ਮੁਜੀਥੇ ਦੇ ਅੰਦਰ 15 ਲੋਕਾਂ ਦੀ ਮੌਤ ਹੋਈ ਹੈ ਜੈਰੀਲੀ ਸ਼ਰਾਬ ਕਰ। ਬਹੁਤ ਸਾਰੇ ਲੋਕ ਆਪਣੀ ਜਾਨ ਦੇ ਨਾਲ ਚੂਜ ਰਹੇ ਹੈ ਕਿਉਂਕਿ ਇਹ ਜੈਰੀਲੀ ਸ਼ਰਾਬ ਦੇ ਨਾਲ ਜਾਂ ਤਾਂ ਅੰਦਰੋਂ ਨੁਕਸਾਨ ਹੋਊਗਾ ਜਾਂ ਆਪਣੀ ਅੱਖਾਂ ਦੀ ਰੋਸ਼ਨੀ ਗਵਾਣਗੇ ਕਿਉਂਕਿ ਪਹਿਲਾਂ ਵੀ ਪਿਛਲੇ ਸਾਲ ਵੀ ਸੰਗਰੂਰ ਦੇ ਅੰਦਰ ਆਈ ਹੋਈ ਸੀ ਉਦੋਂ 20 ਤੋਂ ਜ਼ਿਆਦਾ ਮੌਤਾਂ ਉੱਥੇ ਹੋਈਆਂ ਸੀ ਤੇ ਪਤਾ ਨਹੀਂ ਕਿੰਨੇ ਲੋਕਾਂ ਦੀ ਅੱਖਵਾਂ ਨੇ ਹੋਗੇ ਸੀਗੇ। ਇੱਕ ਵਾਰ ਫੇਰ ਉਹੀ ਘਟਨਾ ਹੋਦੀ ਹੈ। ਪਰ ਪੰਜਾਬ ਦੇ ਲੋਕ ਅਸੀਂ ਦੋਸ਼ ਕਿਨੂੰ ਦੇਈਏ ਕਿਨੂੰ ਜਾ ਕੇ ਅਸੀਂ ਇਹ ਕੋ ਹਾਰ ਕਰੀਏ। ਇਹਨੇ ਸਈਆਂ ਬਏ ਕੁਤਵਾਲ ਤੋਂ ਫਿਰ ਡਰਕਾਏਗਾ ਜਿਹੜੇ ਲੋਕ ਹੈ ਜੇ ਪੰਜਾਬ ਸਰਕਾਰ ਚਲਾ ਰਹੇ ਹੈ ਪਹਿਲਾਂ ਦਿੱਲੀੋਂ ਚਲਾਉਂਦੇ ਸੀ ਹੁਣ ਇੱਥੇ ਆ ਕੇ ਬਹਿ ਗਏ ਸ਼ਰਾਬ ਦੇ ਘੁਟਾਲੇ ਦੇ ਅੰਦਰ ਡੇਢ ਡੇਢ ਸਾਲ ਦੋ ਦੋ ਸਾਲ ਜੇਲਾ ਕਟਕਿਆਂ ਵਾਲੇ ਚਾਹੇ ਸੁਸੋਦੀਆ ਜੀ ਸੀਗੇ ਡਿਪਟੀ ਚੀਫ ਮਿਨਿਸਟਰ ਦਿੱਲੀ ਦੇ ਚਾਹੇ ਗੁਪਤਾ ਜੀ ਸੀ ਇਹਨੇ ਮੰਤਰੀ ਸੀਗੇ ਚਾਹੇ ਇਹਨਾਂ ਦੇ ਬਾਕੀ ਕੋਈ ਮੰਤਰੀ ਸੰਤਰੀ ਹੈ ਕੇਜਰੀਵਾਲ ਸਾਹਿਬ ਵੀ ਇੱਥੇ ਬੈਠੇ ਰਹਿੰਦੇ ਆ ਉਹ ਵੀ ਅੰਦਰ ਉਹਨਾਂ ਦਾ ਵੀ ਕੰਮ ਤਾਂ ਸਾਰਿਆਂ ਦਾ ਇੱਕੋ ਹੀ ਹੈ ਸ਼ਰਾਬ ਵਾਲੇ ਤਾਂ ਘੁਟਾਲੇ ਚ ਇੱਥੇ ਜਾ ਕੇ ਆਏ ਦਿੱਲੀ ਦੀ ਸਰਕਾਰ ਇਹਨਾਂ ਤੋਂ ਖੋਲੀ ਹੁਣ ਇਹਨਾਂ ਕੋਲ ਲੈ ਦੇ ਕੇ ਇੱਕ ਜਿਹੜੀ ਆ ਸੋਨੇ ਦੇ ਅੰਡੇ ਦੇਣ ਵਾਲੀ ਮੁਰਗੀ ਬਣਿਆ ਬੈਠਾ ਪੰਜਾਬ ਨਾਲ ਵਾਸਤੇ ਤੇ ਉਹਨੂੰ ਲੁੱਟਣ ਖਸਰਟਸਨ ਵਾਸਤੇ ਸਾਰੀ ਸਰਕਾਰ ਇੱਥੇ ਆ ਕੇ ਬੈਠੀ ਹੈ ਭਗਵੰਤ ਮਾਨ ਜੀ ਦਾ ਇਹਦੇ 'ਚ ਮੈਂ ਨਹੀਂ ਸਮਝਦਾ ਕੋਈ ਜ਼ਿਆਦਾ ਲੰਮਾ ਐਵੇਂ ਨਾ ਇੱਥੇ ਗੇੜੇ ਜੇ ਕੱਟਦੇ ਫਿਰਨ ਭਗਵੰਤ ਮਾਨ ਜੀ ਤੇ ਕੱਟ ਪੁਤਲੀ ਹੈ ਸਰਕਾਰ ਤਾਂ ਕਿਸੇ ਸੋਧ ਸੋਧੀਆਂ ਜੀ ਤੇ ਕੇਜਰੀਵਾਲ ਸਾਹਿਬ ਚਲਾ ਰਹੇ ਨੇ ਦੋਸਤ ਉਹਨਾਂ ਨੂੰ ਐਸਾ ਉਹਨਾਂ ਦੀ ਸ਼ਹਿਦ ਦੇ ਉੱਤੇ ਅੱਜ ਪੰਜਾਬ ਨੂੰ ਸਾਰੇ ਨੂੰ ਕਹਿੰਦੇ ਚਿੱਟਾ ਖਤਮ ਕਰਨ ਲੱਗੇ ਆ ਯੁੱਧ ਨਸ਼ਿਆਂ ਦੇ ਵਿਰੁੱਧ ਸੋ ਸੋਦੀਆ ਸਾਹਿਬ ਮੇਰਾ ਤੁਹਾਨੂੰ ਸਵਾਲ ਹੈ ਆ ਜਿਹੜਾ ਤੁਸੀਂ ਚਿੱਟੇ ਦੇ ਮਗਰ ਪੇਵਾ ਜਿਹੜੀ ਗੁਲਾਬੀ ਰੰਗ ਵਾਲੀ ਸ਼ਰਾਬ ਹੈ ਆ ਆ ਨਸ਼ਾ ਨਹੀਂ ਕਿੰਨੀਆਂ ਵਧਾਤੀਆਂ ਤੁਸੀਂ 23 24 ਦੇ ਅੰਦਰ ਜਦੋਂ ਸਰਕਾਰ ਬਣੀ ਹੈ ਇਹਨਾਂ ਦੀ 40 ਲੱਖ ਪੇਟੀਆਂ ਵਿਕਦੀਆਂ ਸੀਗੀਆਂ ਇੱਕ ਪੇਟੀ ਦੇ ਅੰਦਰ ਜਿਹੜੇ ਕੋਈ ਮਾਤੜ ਮੇਰ ਵਰਗੇ ਨਹੀਂ ਪੀਣ ਵਾਲਾ ਇਹਨਾਂ ਨੂੰ ਮੈਂ ਦੱਸ ਦਿਆਂ 12 ਬੋਤਲ ਹੁੰਦੀ ਹੈ 5 ਕਰੋੜ ਦੇ ਕਰੀਬ ਬੋਤਲਾਂ ਪੰਜਾਬ ਦੇ ਅੰਦਰ ਉਸ ਸਾਲ ਵਿਕੀਆਂ ਸੀਗੀਆਂ ਤੇ ਐਤਕੀ ਆ ਜਿਹੜਾ ਸਾਲ ਗਿਆ 24 25 ਫਾਈਨੈਂਸ਼ੀਅਲ ਇਅਰ ਇਹਦੇ ਅੰਦਰ 95 ਲੱਖ ਪੇਟੀਆਂ ਵਿਕੀਆਂ। ਕਰੀਬਨ 12 ਕਰੋੜ ਅੰਗਰੇਜ਼ੀ ਸ਼ਰਾਬ ਦੀਆਂ ਬੋਤਲਾਂ ਪੰਜਾਬ ਚ ਵਿਕੀਆਂ। ਅਵੇਂ ਨਹੀਂ ਕਹਿ ਦਿੰਦੇ ਵੀ 6.5 ਹਜ਼ਾਰ ਕਰੋੜ ਦਾ ਸੱਡਾ ਮੁਨਾਫਾ ਸੀਗਾ, ਕੀ 11 ਹਜ਼ਾਰ ਕਰੋੜ ਕਰ ਲਾਂਗੇ। ਸਰਕਾਰ ਦੇ ਮੁਨਾਫੇ ਦੇ ਨਾਲ ਇਹਨਾਂ ਨੂੰ ਕੋਈ ਚਿੰਤਾ ਨਹੀਂ ਸਾਹਿਬ। ਇਹਨਾਂ ਨੂੰ ਚਿੰਤਾ ਹੈ ਵੀ ਉੱਥੇ ਦਿੱਲੀ ਵਾਲੀ ਸਰਕਾਰ ਦਿੱਲੀ ਦੇ ਲੋਕਾਂ ਨੇ ਖੋਲ ਹੀ। ਹੁਣ ਇਹਨਾਂ ਕੋਲ ਲੈ ਦੇ ਕੇ ਆ ਪੰਜਾਬ ਵਿੱਚ ਇਹ ਸੋਨੇ ਦੇ ਅੰਡੇ ਦੇਣ ਵਾਲੀ ਮੁਰਗੀ ਹੈ। ਇਹਨੂੰ ਕਹਿੰਦੇ ਨਾ ਖੁਰਚ-ਖੁਰਚ ਕੇ ਲੈ ਜਾਾਂਗੇ। ਗਰੀਬ ਦੀ ਮੌਤਾਂ ਗਰੀਬ ਦੀ ਹੋਣੀ ਹੈ ਕਿਉਂਕਿ ਇਹਨਾਂ ਨੂੰ ਆ ਪੈਸੇ ਇਕੱਠੇ ਕਰਨ ਵਾਸਤੇ 11 ਕਰੋੜ ਕਰੋੜ ਇਕੱਠੇ ਕਰਨ ਵਾਸਤੇ ਇੱਕ 카ਰਟਲ ਬਣਾਤਾ ਇੱਕ ਇਹਨਾਂ ਦਾ ਗਰੋ ਬਣਾਤਾ ਠੇਕੇਦਾਰਾਂ ਦਾ ਉਹ ਠੇਕੇਦਾਰ ਮਾਜੀ ਜਾਂਦੇ ਇਹ ਉਹੀ ਠੇਕੇਦਾਰ ਆ ਸਾਥੀਓ ਯਾਦ ਕਰਿਓ ਅੰਮ੍ਰਿਤਸਰ ਦੇ ਅੰਦਰ ਇੱਕੋ ਵਿਚਾਰਾ ਐਨ ਆਰ ਆਈ ਉੱਥੋਂ ਆਇਆ ਸੀ ਕੈਨੇਡਾ ਤੋਂ ਆਪਣੀ ਬੱਚੀ ਦਾ ਸ਼ਾਦੀ ਕਰਨ ਆਲਾ ਨਾਲ ਤਾਂ ਉਹਦੇ ਉੱਥੇ ਉੱਥੇ ਗੋਲੀਆਂ ਚਲਾਈਆਂ ਨਾਲ ਉਹਨਾਂ ਨੂੰ ਕੁੱਟਿਆ ਨਾਲ ਮਾਫੀ ਮੰਗਵਾਈ ਨਾਲ ਪਰਚਾ ਕਰਤਾ ਉਹਨਾਂ ਦੇ ਉੱਤੇ ਆ ਠੇਕੇਦਾਰ ਹੋਣੀ ਐੱਚੇ ਤੁਰੇ ਫਿਰਦੇ ਆ ਕਿਉਂਕਿ ਸਰਕਾਰ ਦਾ ਸੰਰਖਣ ਉਹਨਾਂ ਦੇ ਉੱਤੇ ਹੈ ਆ ਪੈਸੇ ਇਕੱਠੇ ਕਰਨ ਵਾਸਤੇ ਇਹ ਲੋਕ ਲੁੱਟ ਕੇ ਖਾ ਜਾਣਗੇ ਭਗਵੰਤ ਮਾਨ ਜੀ ਕਹਿੰਦੇ ਆ ਆ ਮੌਤਾ ਨਹੀਂ ਹੋਈਆਂ ਕਤਲ ਹੋਈ ਹੈ ਭਗਵੰਤ ਮਾਨ ਜੀ ਕਤਨ ਕਰਨ ਵਾਲੇ ਤੇ ਕਰੋ ਤਾਂ ਘਰ ਬਈ ਤੁਹਾਡੇ ਤੋਂ ਨਹੀਂ ਹੋਣੀ ਨਾ ਹੀ ਕਿਉਂਕਿ ਤੁਹਾਡਾ ਵੀ ਦੋਸ਼ ਨਹੀਂ ਤੁਹਾਡੇ ਖਿਲਾਫ ਜਿਹਨਾਂ ਨੂੰ ਲੋਕਾਂ ਨੇ ਆ ਪੋਜੀਸ਼ਨ ਬਣਾਈ ਸੀ ਕਾਂਗਰਸ ਵਾਲਾ ਦੇ ਗੋਡੇ ਟੇਕੀ ਬੈਠੇ ਉਹ ਜਿਹੜੇ ਕਾਂਗਰਸ ਦੇ ਲੀਡਰ ਹੈ ਗੱਡੀਆਂ 'ਚ ਬੈਠ ਬੈਠ ਕੇ ਬਿਆਨ ਛੱਡੀ ਜਾਂਦੇ ਆ ਕਿਸੇ ਦੀ ਹਿੰਮਤ ਨਹੀਂ ਤੁਹਾਡੇ ਸਾਹਮਣੇ ਬੋਲਣ ਦੀ ਇਸ ਕਰਕੇ ਆ ਜਿਹੜੀ ਜ਼ਿੰਮੇਵਾਰੀ ਹੈ ਮੈਂ ਸਮਝਦਾ ਬੀਜੇਪੀ ਇਸ ਮਸਲੇ ਨੂੰ ਚੱਕੂ ਹੀ ਸਾਹ ਅਸੀਂ گورنر ਸਾਹਿਬ ਕੋਲ ਜਾਵਾਂਗੇ ਤੇ ਸਾਡੀ ਪਹਿਲੀ ਮੰਗ ਹੋਊਗੀ ਵੀ ਆ ਜਿਹੜੇ ਦਿੱਲੀੋਂ ਇੱਥੇ ਆਏ ਬੈਠੇ ਇਹਨਾਂ ਦੀ ਜਾਂਚ ਕਰਵਾਓ ਜਿਹੜਿਆ ਠੇਕੇਦਾਰ ਸਨ ਕੋਈ ਅੰਦਰ ਬੈਠਾ ਜੇਲ੍ਹ ਦੇ ਅੰਦਰ ਕੋਈ ਬਾਹਰ ਪਰੋਲ ਤੇ ਤੁਰੇ ਫਿਰਦੇ ਇਹਨਾਂ ਸਾਰਿਆਂ ਦੀ ਜਾਂਚ ਕਰੋ ਜਿਹੜੇ ਇਹਨਾਂ ਦੇ ਲੀਡਰਾਂ ਦੇ ਨਾਲ ਇਹਨਾਂ ਤੋਂ ਕੋਠੀਆਂ ਖਾਲੀ ਕਰਾਓ ਦਿੱਲੀ ਵਾਲੇ ਤੋਂ ਇੱਥੇ ਇਹਨਾਂ ਦੀ ਜਾਂਚ ਕਰੋ ਇੱਥੇ ਕਰੀ ਗਈ ਜਾਂਦੀ ਕਿਸ ਕਿਸ ਅਥਾਰਟੀ ਨਾਲ ਕਿਹੜੇ ਕਨਸਟੀਟਿਊਸ਼ਨਲ ਪੋਜੀਸ਼ਨ ਇਹਨਾਂ ਕੋਲ ਜੀ ਸਰਕਾਰ ਦੀ ਮੀਟਿੰਗਾਂ ਆ ਲੈ ਜਾਂਦੇ ਆ ਉੱਥੇ ਪਾਲਿਸੀ ਬਣਾਈ ਢੇਢ ਸਾਲ ਕੱਟ ਕੇ ਆਏ ਮੈਂ ਕਹਿੰਦਾ ਜੀ ਇੱਥੇ ਆ ਪਾਲਿਸੀ ਸ਼ਰਾਬ ਲਈ ਇਹਨਾਂ ਨੇ ਲਾਗੂ ਕੀਤੀ ਹੈ ਗਰੀਬ ਦੀ ਜਾਨ ਦਾ ਤਾਂ ਕੋਈ ਮੁੱਲ ਹੈ ਨਹੀਂ ਅਮੀਰਾਂ ਨੂੰ ਤੁਸੀਂ ਅੰਗਰੇਜ਼ੀ ਸ਼ਰਾਬ ਪਿਆ ਪਿਆ ਕੇ ਮਹਿੰਗੀ ਕਰਤੀ ਆ ਜਿਹੜੀ ਹੈ ਇਹਨਾਂ ਨੂੰ ਵਿਚਾਰਿਆਂ ਨੂੰ ਮਾਰੀ ਜਾਂਦੇ ਹੋ ਸੋ ਇਸ ਮਸਲੇ ਨੂੰ ਚੱਕਣ ਵਾਸਤੇ ਮੇਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਸਾਥੀਓ ਜਾਗਰੂਕ ਹੋਣਾ ਬਹੁਤ ਹੈ ਸਾਬ ਸੁਤਿਆਂ ਦੇ ਤੇ ਕੱਟੇ ਜਾਂਦੇ ਫਿਰ ਤੁਸੀਂ ਧਿਆਨ ਕਰਕੇ ਇਸ ਕਰਸੇ ਕਰੀਏ ਜੀ ਬੀਜਪੀ ਆਪਣੀ ਜ਼ਿੰਮੇਵਾਰੀ ਨਿਭਾਊਗੀ ਜਿਹੜਾ ਵੀ ਵੈਲ ਮੀਨਿੰਗ ਪੰਜਾਬੀ ਇਸ ਗੱਲ ਨੂੰ ਸਮਝਦਾ ਹੈ ਵੀ ਇਹ ਦਿੱਲੀੋਂ ਆ ਕੇ ਇੱਥੇ ਲੁੱਟੀ ਜਾਂਦੇ ਐ ਪੰਜਾਬ ਨੂੰ ਬਦਨਾਮ ਕਰ ਰਹੇ ਐ ਪੰਜਾਬ ਨੂੰ ਆ ਜਿਹੜੀ ਨਜ਼ਰ ਲੱਗੀ ਐ ਨੂੰ ਬਚਾਉਣ ਵਾਸਤੇ ਪੰਜਾਬ ਦੇ ਲੋਕਾਂ ਨੂੰ ਇੱਕਜੁੱਟ ਹੋਣਾ ਪਊਗਾ ਆਓ ਸਾਰੇ ਇਕੱਠੇ ਹੋ ਕੇ ਇਸ ਨੂੰ ਆਪਣਾ ਖਿਹੜਾ ਚੜਾਈਏ